ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਤੇ ਆਪਾਂ ਪਹਿਲਾਂ ਤੁਹਾਡੇ ਨਾਮ ਬੋਲਦੇ ਹਾਂ। ਤੇ ਪਹਿਲਾ ਕਮੈਂਟ ਆਪਾਂ ਨੂੰ ਕੀਤਾ ਹੈ ਜਸਵਿੰਦਰ ਕੌਰ ਮਾਲਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ। ਪ੍ਰੀਤ ਸਿੰਘ ਦੀ ਆਈਡੀ ਤੋਂ, ਪਟਿਆਲੇ ਵਾਲਿਆਂ ਦਾ, ਮੁਲਤਾਨੀ ਮਿੱਟੀ ਦੇ ਵਿੱਚ ਚੌਲਾਂ ਦਾ ਪਾਣੀ ਮਿਕਸ ਕਰਕੇ ਰੱਖਿਆ, ਬਹੁਤ ਵਧੀਆ ਚੀਜ਼ ਆ ਜੀ, ਲਗਾਉਂਦੇ ਰਹੋ। ਨੈਚੁਰਲ ਚੀਜ਼ ਆ, ਕੋਈ ਨੁਕਸਾਨ ਨਹੀਂ ਕਰੂਗਾ ਤੁਹਾਨੂੰ, ਬਹੁਤ ਵਧੀਆ ਚੀਜ਼ ਆ। ਤੇ ਆਪਾਂ ਵੀ ਤੁਸੀਂ ਮੈਨੂੰ ਚੰਗੀ ਤਰ੍ਹਾਂ ਐਕਸਪਲੇਨ ਕਰਿਓ, ਆਪਾਂ ਤੁਹਾਡੀ ਰੈਮੇਡੀ ਆ ਜਿਹੜੀ ਆਪਾਂ ਵੀਡੀਓ ਬਣਾਵਾਂਗੇ, ਠੀਕ ਹੈ ਜੀ। ਤੇ ਹਰਪ੍ਰੀਤ ਕੌਰ ਨਵੇਂ ਸ਼ਹਿਰ ਵਾਲੇ, ਹਾਂਜੀ ਦੀਦੀ, ਆਪਾਂ ਮੈਨੀਕਿਉਰ ਪੈਡੀਕਿਉਰ ਦੀ ਵੀਡੀਓ ਜ਼ਰੂਰ ਲੈ ਕੇ ਆਵਾਂਗੇ, ਆਪਾਂ ਬਹੁਤ ਜਲਦੀ ਲੈ ਕੇ ਆਵਾਂਗੇ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਕਮੈਂਟ ਕਰਨ ਵਾਸਤੇ। ਐਵੀ ਸਿੰਘ ਦੀ ਆਈਡੀ ਤੋਂ ਹਰਪ੍ਰੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਸਵਰਨਜੀਤ ਕੌਰ ਰਾਮਪੁਰੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਨਾਜੀਆ ਖਾਨ ਸ਼ੇਰਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ। ਨਿਰਮਲ ਕੌਰ, ਬਹੁਤ ਬਹੁਤ ਧੰਨਵਾਦ ਜੀ। ਆਰਵਦੀਪ, ਬਹੁਤ ਬਹੁਤ ਧੰਨਵਾਦ ਜੀ। ਨਿਰਮਲਾ ਦੇਵੀ ਫਗਵਾੜਾ ਤੋਂ, ਬਹੁਤ ਬਹੁਤ ਧੰਨਵਾਦ ਜੀ। ਜਸਪ੍ਰੀਤ ਕੌਰ ਬੋਡੇ, ਜ਼ਿਲ੍ਹਾ ਮੋਗਾ, ਬਹੁਤ ਬਹੁਤ ਧੰਨਵਾਦ ਜੀ। ਸੁਖਵਿੰਦਰ ਦੀ ਆਈਡੀ ਤੋਂ ਆਪਾਂ ਨੂੰ ਕਿ ਤੁਸੀਂ ਕੀ ਲਗਾਉਂਦੇ ਹੋ ਫੇਸ ਤੇ। ਦੇਖੋ ਜੀ, ਜਿਹੜੀਆਂ ਆਪਾਂ ਵੀਡੀਓ ਪਾਉਣੇ ਆ, ਤੁਹਾਡੇ ਨਾਲ ਸ਼ੇਅਰ ਕਰਦੇ ਆ, ਮੈਂ ਨੈਚੁਰਲ ਚੀਜ਼ਾਂ ਉਹੀ ਯੂਜ਼ ਕਰਦੀ ਆ ਹਮੇਸ਼ਾ। ਆਪਾਂ ਜਿੱਦਾਂ ਦੀਆਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਆ, ਆਪਾਂ ਉਹੀ ਲਗਾਉਂਦੇ ਆ ਫੇਸ ਦੇ ਉੱਪਰ। ਆਪਾਂ ਕੋਈ ਵੀ ਐਕਸਟਰਾ ਚੀਜ਼ ਬਾਜ਼ਾਰ ਵਾਲੀ ਨਹੀਂ ਲਗਾਉਂਦੇ, ਕੋਈ ਕਰੀਮ ਵਗੈਰਾ ਨਹੀਂ ਲਾਉਂਦੇ, ਆਪਾਂ ਬਸ ਉਹੀ ਲਗਾਉਂਦੇ ਆ ਜਿਹੜਾ ਤੁਹਾਨੂੰ ਦਿਖਾਉਂਦੇ ਆ। ਨੈਚੁਰਲ ਚੀਜ਼ਾਂ ਹੀ ਆਪਾਂ ਵਰਤਦੇ ਆ ਜ਼ਿਆਦਾ, ਤੇ ਬਾਜ਼ਾਰ ਵਾਲੀ ਚੀਜ਼ ਮੈਂ ਬਿਲਕੁਲ ਕਦੇ ਵੀ ਨਹੀਂ ਵਰਤੀ। ਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਜਿੱਦਾਂ ਕਿ ਬਾਰਿਸ਼ਾਂ ਦੇ ਮੌਸਮ, ਸਾਉਣ ਭਾਦੋਂ ਦੇ ਵਿੱਚ ਵਾਲ ਬਹੁਤ ਜ਼ਿਆਦਾ ਝੜਦੇ ਆ, ਇਹ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਵਾਲ ਝੜਨ ਦੀ, ਤੇ ਕਿਉਂਕਿ ਆਹ ਦਿਨ ਹੀ ਇਹੋ ਜਿਹੇ ਹੋ ਜਾਂਦੇ ਹਨਾ, ਬੱਚਿਆਂ ਦੇ ਵੀ ਵਾਲ ਬਹੁਤ ਝੜਦੇ ਆ, ਤੇ ਆਪਾਂ ਕਹਿ ਦਈਏ ਜਿਵੇਂ ਸਿਆਣਿਆਂ ਦੇ ਵੀ ਬਹੁਤ ਜ਼ਿਆਦਾ ਵਾਲ ਝੜਦੇ। ਤਾਂ ਆਪਾਂ ਇੱਕ ਸਿੰਪਲ ਜਿਹੀ ਰੈਮੇਡੀ ਆ ਤੁਹਾਡੇ ਨਾਲ ਸ਼ੇਅਰ ਕਰਦੇ ਆ। ਤੁਸੀਂ ਬੱਚਿਆਂ ਦੇ ਵੀ ਲਗਾਇਓ, ਆਪਣੇ ਵੀ ਲਗਾਇਓ, ਘਰੇ ਬਜ਼ੁਰਗ ਆ ਤਾਂ ਉਹਦੇ ਵੀ ਲਗਾਇਓ ਤੁਸੀਂ, ਉਹਨਾਂ ਦੇ ਵੀ ਬਹੁਤ ਵਧੀਆ ਰਿਜ਼ਲਟ ਆ। ਕੋਈ ਔਖਾ ਕੰਮ ਨਹੀਂ, ਤੁਹਾਨੂੰ ਪਤਾ, ਮੈਨੂੰ ਪਤਾ ਹੁੰਦਾ ਭੈਣਾਂ ਕੋਲੇ ਟਾਈਮ ਬਹੁਤ ਥੋੜਾ ਹੁੰਦਾ ਹੈ, ਕਿਉਂਕਿ ਅੱਜ ਕੱਲ੍ਹ ਦੀ ਲਾਈਫ ਆ ਜਿਹੜੀ ਬਹੁਤ ਬਿਜ਼ੀ ਲਾਈਫ ਆ, ਤੇ ਉਹਦੇ ਕਰਕੇ ਟਾਈਮ ਬਹੁਤ ਘੱਟ ਹੁੰਦਾ। ਤੇ ਮੈਂ ਸਿੰਪਲ ਜਿਹੀਆਂ ਰੈਮੇਡੀ ਦੱਸਦੀ ਆ ਤੁਹਾਨੂੰ, ਜਿਹੜੇ ਤੁਸੀਂ ਆਸਾਨੀ ਦੇ ਨਾਲ ਬਣਾ ਕੇ ਲਗਾ ਸਕੋ।
ਤੇ ਆਪਾਂ ਆਹ ਦੇਖੋ ਜੀ, ਆਪਾਂ ਪਾਣੀ ਲੈ ਲਿਆ, ਪੀਣ ਵਾਲਾ ਪਾਣੀ ਆ, ਆਰਓ ਦਾ ਪਾਣੀ ਪੀਂਦੇ ਆ ਤੇ ਫਿਲਟਰ ਦਾ ਘਰੇ ਫਿਲਟਰ ਲੱਗਿਆ ਹੋਇਆ ਤੇ ਆਪਾਂ ਫਿਲਟਰ ਵਾਲਾ ਪਾਣੀ ਹੀ ਲੈ ਕੇ ਆਏ ਆ। ਤੇ ਆਪਾਂ ਆਹ ਗਲਾਸ ਭਰ ਲਿਆਂਦਾ ਕੰਚ ਦਾ, ਕੰਚ ਦੇ ਗਲਾਸ ਵਿੱਚ ਹੀ ਬਣਾਉਣਾ ਤੁਸੀਂ, ਜਿਹੜਾ ਆਪਾਂ ਦੱਸ ਰਹੇ ਆ। ਆਪਾਂ ਚੰਗੀ ਤਰ੍ਹਾਂ ਤੁਹਾਨੂੰ ਦੱਸ ਦਿੰਨੇ ਪਹਿਲਾਂ ਹੀ। ਕੰਚ ਦੇ ਗਲਾਸ ਵਿੱਚ ਫਿਲਟਰ ਵਾਲਾ ਜਿਹੜਾ ਤੁਸੀਂ ਪਾਣੀ ਪੀਂਦੇ ਹੋ, ਉਹ ਪਾਣੀ ਸਾਫ਼ ਪਾਣੀ ਲੈਣਾ ਤੁਸੀਂ। ਤੇ ਹੁਣ ਆਪਾਂ ਕੀ ਕਰਨਾ ਹੈ, ਆਹ ਆਪਣੇ ਕੋਲੇ ਹੈਗੇ ਆ ਨਿੰਮ ਦੇ ਪੱਤੇ, ਇਹਨੂੰ ਆਪਾਂ ਹੈ ਨਾ ਤੋੜ ਲੈਂਦੇ ਆ, ਵੱਡੇ ਆ ਕਾਫੀ। ਤੇ ਨਿੰਮ ਤੁਹਾਨੂੰ ਪਤਾ ਹੀ ਹੈ ਜੀ ਕਿੰਨੀ ਵਧੀਆ ਚੀਜ਼ ਆ, ਬਹੁਤ ਜ਼ਿਆਦਾ ਵਧੀਆ। ਨਿੰਮ ਦੀ ਦਾਤਣ ਹੋ ਗਈ, ਨਿੰਮ ਹੋ ਗਿਆ। ਸਿਆਣੇ ਜਿੱਦਾਂ ਕਹਿੰਦੇ ਆ ਨਾ ਕਿ ਜਿਹੜੇ ਘਰੇ ਨਿੰਮ ਲੱਗਿਆ ਹੁੰਦਾ, ਨਿੰਮ ਦਾ ਰੁੱਖ, ਉਸ ਘਰੇ ਦੁੱਖ ਨਹੀਂ ਆਉਂਦਾ। ਤੇ ਬਹੁਤ ਜ਼ਿਆਦਾ ਵਧੀਆ ਚੀਜ਼ ਆ। ਪੁਰਾਣੀਆਂ ਚੀਜ਼ਾਂ ਆਪਾਂ ਛੱਡਤੀਆਂ ਸਾਰੀਆਂ। ਅੱਜ ਕੱਲ੍ਹ ਤਾਂ ਦਰਖਤ ਵੀ ਜਿਹੜੇ ਲੋਕੀ ਲਾਉਂਦੇ ਆ ਆਰਟੀਫਿਸ਼ਲ ਹਨਾ, ਉਹ ਆਰਟੀਫਿਸ਼ਲ ਹੀ ਹੋ ਗਏ ਨਾ। ਜਿਹੜੇ ਆਪਣੀਆਂ ਹਨਾ ਕਿੱਕਰਾਂ ਟਾਹਲੀਆਂ, ਉਹ ਤਾਂ ਖਤਮ ਹੁੰਦੀਆਂ ਜਾ ਰਹੀਆਂ। ਨਿੰਮਾਂ ਹੁਣ ਨਵੇਂ ਤਰ੍ਹਾਂ ਦੇ ਆ ਗਏ, ਉਹ ਚੌੜੇ ਚੌੜੇ ਪੱਤਿਆਂ ਜਿਹੇ ਵਾਲੇ, ਕੋਈ ਕਹੂਗਾ ਅਸ਼ੋਕਾ ਟਰੀ ਆ, ਫਲਾਨਾ ਟਰੀ ਆ, ਢਿਉਂਕਾ ਟਰੀ ਆ। ਤੇ ਇਹਦੇ ਕਰਕੇ ਆਪਣਾ ਪੰਜਾਬ ਆ ਜਿਹੜਾ ਉਹ ਖਤਮ ਹੋ ਰਹੇ ਆ। ਪੰਜਾਬ ਵਾਲੇ ਜਿਹੜੇ ਦਰਖਤ ਸੀ ਆਪਣੇ ਪਹਿਲਾਂ ਵਾਲੇ, ਉਹ ਬਹੁਤ ਦੁੱਖ ਤੋੜਦੇ ਸੀਗੇ। ਕਿੱਕਰ ਦੀ ਦਾਤਣ ਕਰਦੇ ਪਹਿਲਾਂ ਬਜ਼ੁਰਗ, ਪਹਿਲਾਂ ਕਿੱਥੇ ਬਰੱਸ਼ ਹੁੰਦੇ ਸੀ ਹਨਾ। ਕਿੱਕਰ ਦੀ ਦਾਤਣ ਕਰਨੀ, ਟਾਹਲੀ ਦੀ ਦਾਤਣ ਸਭ ਤੋਂ ਬੈਸਟ ਹੁੰਦੀ ਆ, ਨਿੰਮ ਦੀ ਦਾਤਣ ਬੈਸਟ ਹੁੰਦੀ ਆ। ਤੇ ਹੁਣ ਆਪਾਂ ਬਰੱਸ਼ ਕਰ ਕਰਕੇ ਆਪਣੇ ਦੰਦ ਹੀ ਘਸਾ ਰਹੇ ਆ, ਦੰਦਾਂ ਦੀ ਵੀ ਪ੍ਰੋਬਲਮ ਹੋਣੀ ਆਪਾਂ ਨੂੰ ਜ਼ਿਆਦਾ ਏ। ਤੇ ਆਹ ਦੇਖੋ ਜੀ, ਆਪਾਂ ਇਹਦੇ ਵਿੱਚ ਆਹ ਨਿੰਮ ਦੇ ਪੱਤੇ ਪਾਤੇ ਆ। ਇਹਨਾਂ ਨੂੰ ਆਪਾਂ ਤੋੜ ਕੇ ਲਿਆ ਕੇ ਚੰਗੀ ਤਰ੍ਹਾਂ ਧੋ ਲਏ ਸੀ, ਕਿਉਂਕਿ ਮਿੱਟੀ ਘੱਟਾ ਹੁੰਦਾ ਨਾ ਉੱਪਰ, ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਧੋ ਲਿਆ। ਤੇ ਹੁਣ ਆਪਾਂ ਦੋ ਚੀਜ਼ਾਂ ਇਹਦੇ ਵਿੱਚ ਹੋਰ ਐਡ ਕਰ ਦੇਣੀਆਂ। ਇੱਕ ਚੀਜ਼ ਤਾਂ ਆਪਾਂ ਆਹ ਪਾਵਾਂਗੇ ਤੇ ਬਹੁਤ ਜ਼ਿਆਦਾ ਵਧੀਆ ਚੀਜ਼ ਆ। ਤੁਸੀਂ ਹਫਤਾ 10 ਦਿਨ ਲਗਾ ਕੇ ਦੇਖੋਗੇ, ਤੁਹਾਡੇ ਵਾਲ ਜਿਹੜੇ ਮਤਲਬ ਡਿੱਗਦੇ ਆ ਨਾ, ਸਾਰੇ ਠੀਕ ਹੋ ਜਾਣਗੇ। ਆ ਦੇਖੋ ਜੀ, ਆਪਾਂ ਮੇਥੀ ਪਾਤੀ ਆ ਇੱਕ ਚਮਚਾ। ਜਿਹੜੇ ਮੋਟੇ ਮੇਥੇ ਹੁੰਦੇ ਆ, ਮੇਥੀ ਹੁੰਦੀ ਬਰੀਕ ਵਾਲੀ, ਤੇ ਇਹ ਜਿਹੜੇ ਮੇਥੇ ਹੁੰਦੇ ਆ ਇਹ ਬਹੁਤ ਵਧੀਆ ਚੀਜ਼ ਆ। ਇੱਕ ਤਾਂ ਇਹਦੇ ਵਿੱਚ ਜਿਵੇਂ ਨੀ ਸਟਾਰਚ ਜਿਹਾ ਹੁੰਦਾ ਹੈ ਨਾ, ਉਹਦੇ ਨਾਲ ਕੀ ਹੁੰਦਾ ਹੈ ਕਿ ਵਾਲਾਂ ਨੂੰ ਬਹੁਤ ਵਧੀਆ ਪੋਸ਼ਣ ਮਿਲਦਾ ਹੈ, ਵਾਲ ਡਰਾਈ ਨਹੀਂ ਹੁੰਦੇ, ਆਪਣੇ ਵਾਲ ਵਧੀਆ ਰਹਿੰਦੇ ਆ। ਤੇ ਆਹ ਆਪਾਂ ਪਾ ਰਹੇ ਹਾਂ ਇਹਦੇ ਵਿੱਚ ਕਲੌਂਜੀ। ਤੇ ਇਹਦੇ ਨਾਲ ਆਪਣੇ ਕੀ ਹੋਊਗਾ, ਵਾਲ ਝੜਨੋਂ ਵੀ ਹਟ ਜਾਣਗੇ ਤੇ ਜਿਹੜੇ ਚਿੱਟੇ ਵਾਲਾਂ ਦੀ ਸਮੱਸਿਆ ਆਪਣੀ, ਉਹ ਵੀ ਹੌਲੀ ਹੌਲੀ, ਜਿਹੜੇ ਉਮਰ ਤੋਂ ਪਹਿਲਾਂ ਚਿੱਟੇ ਵਾਲ ਜਿਨ੍ਹਾਂ ਦੇ ਆਏ ਹੋਏ ਆ, ਉਹ ਵੀ ਬਹੁਤ ਹੱਦ ਤੱਕ ਠੀਕ ਹੋ ਜਾਣਗੇ। ਇਹਨੂੰ ਆਪਾਂ ਕੀ ਕਰਨਾ ਹੈ, ਇਦਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਫਿਰ ਇਹਨੂੰ ਆਪਾਂ ਅੱਜ ਜਿਵੇਂ ਆਪਾਂ ਨਿੰਮ ਦੇ ਪੱਤੇ ਪਾਏ ਇਹਦੇ ਵਿੱਚ, ਜਿਵੇਂ ਆਪਣੇ ਨਾ ਇਨਫੈਕਸ਼ਨ ਜੀ, ਜਿਵੇਂ ਫੰਗਸ ਜੀ ਹੋ ਜਾਂਦੀ ਵਾਲਾਂ ਦੇ ਵਿੱਚ, ਆਪਾਂ ਕਹਿ ਦਿੰਦੇ ਆ ਵੀ ਸਿੱਕਰੀ ਆ ਗਈ, ਫਿਰ ਸਿੱਕਰੀ ਦੇ ਨਾਲ ਨਾਲ ਨਾ ਜ਼ਖਮ ਹੋ ਜਾਂਦੇ ਆ ਸਿਰ ਦੇ ਵਿੱਚ, ਤੇ ਉਹ ਨਿੰਮ ਆ ਜਿਹੜੀ ਉਹ ਆਪਣੇ ਉਹ ਠੀਕ ਕਰੂਗੀ ਜ਼ਖਮਾਂ ਨੂੰ। ਕਿਉਂਕਿ ਮੈਨੂੰ ਪਤਾ ਹੈ ਸਿੱਕਰੀ ਹੁੰਦੀ ਹੈ ਨਾ ਜਿਨ੍ਹਾਂ ਦੇ, ਉਹਨਾਂ ਦੀ ਪੇਪੜੀ ਜੀ ਬਣ ਜਾਂਦੀ ਹੈ ਸਿਰ ਦੇ ਵਿੱਚ ਤੇ ਜ਼ਖਮ ਹੋ ਜਾਂਦੇ ਆ, ਉਹ ਠੀਕ ਕਰੂਗੀ। ਹੁਣ ਆਪਾਂ ਇਹਨੂੰ ਕੀ ਕਰਨਾ ਹੈ, ਆਪਾਂ ਇਹਨੂੰ ਤਿੰਨ ਚੀਜ਼ਾਂ ਲੈ ਕੇ ਇਹਨੂੰ ਆਪਾਂ ਢੱਕ ਕੇ 2 ਦਿਨ ਵਾਸਤੇ ਰੱਖ ਦੇਣਾ। 2 ਦਿਨ ਵਾਸਤੇ ਇਹਨੂੰ ਰੱਖ ਕੇ ਜਿਹੜਾ ਇਹ ਵਾਲਾ ਪਾਣੀ ਹੋਊਗਾ, ਇਹਨੂੰ ਆਪਾਂ ਵੈਸੇ ਹਿਲਾ ਦਿਆ ਕਰੋ ਵਿੱਚ ਦੀ ਤੁਸੀਂ ਇੱਕ ਦੋ ਵਾਰੀ ਦਿਨ ਵਿੱਚ ਦੀ ਇਦਾਂ ਕਰਕੇ। ਤੇ ਫਿਰ ਇਹਨੂੰ ਜਿਹੜਾ ਆਪਾਂ ਛਾਣ ਕੇ ਤੇ ਕਿਸੇ ਸਪਰੇਅ ਬੋਟਲ ਜਿਹੜੀ ਹੁੰਦੀ ਆ ਉਹਦੇ 'ਚ ਭਰ ਲਿਓ ਤੁਸੀਂ। ਜੇ ਤੁਹਾਡੇ ਕੋਲ ਬੋਟਲ ਨਹੀਂ ਹੈਗੀ, ਤੁਸੀਂ ਵੈਸੇ ਕੰਚ ਦੇ ਗਲਾਸ ਦੇ ਵਿੱਚ ਹੀ ਇਹਨੂੰ ਪੁਣ ਕੇ ਦੂਸਰੇ ਵਿੱਚ ਪਾ ਕੇ ਰੱਖ ਲਿਓ। ਤੇ ਆਹ ਜਿਹੜਾ ਸਮਾਨ ਹੋਊਗਾ ਇਹਨੂੰ ਤੁਸੀਂ ਪੀਸ ਕੇ ਮਿਕਸੀ ਦੇ ਵਿੱਚ ਪੀਸ ਕੇ ਆਪਣੇ ਵਾਲਾਂ ਤੇ ਵੀ ਲਗਾ ਸਕਦੇ ਹੋ। ਜਿਵੇਂ ਪੱਤੇ ਹੋਰ ਪਾ ਲਿਓ ਵਿੱਚ ਇਹਦੇ, ਕਿਉਂਕਿ ਆਹ ਆਪਾਂ ਥੋੜਾ ਪਾਇਆ ਨਾ, ਇੱਕ ਇੱਕ ਚਮਚਾ ਹੀ ਆਪਣਾ। ਤੁਸੀਂ ਪੱਤੇ ਹੋਰ ਪਾ ਲਿਓ, ਨਿੰਮ ਦੇ ਪੱਤੇ ਪਾ ਕੇ ਤੇ ਇਹਨੂੰ ਪੇਸਟ ਬਣਾ ਕੇ ਆਪਣੇ ਵਾਲਾਂ ਦੇ ਉੱਪਰ ਲਗਾ ਲਿਓ ਪੂਰੇ, ਵੀ ਵੇਸਟ ਨਾ ਹੋਵੇ। ਮੈਂ ਤਾਂ ਇਦਾਂ ਹੀ ਕਰੂੰਗੀ, ਠੀਕ ਹੈ। ਤੁਹਾਡੇ ਕੋਲ ਜੇ ਟਾਈਮ ਹੈਗਾ ਤੁਸੀਂ ਇਦਾਂ ਕਰ ਸਕਦੇ ਹੋ, ਜੇ ਤੁਹਾਨੂੰ ਨਹੀਂ ਤਾਂ ਤੁਸੀਂ ਇਹ ਵਾਲਾ ਪਾਣੀ ਸਪਰੇਅ ਬੋਟਲ ਦੇ ਵਿੱਚ ਭਰ ਕੇ ਤੇ ਫਿਰ ਤੁਸੀਂ ਆਪਣੇ ਇੱਥੇ ਇੱਥੇ ਲਾਉਣਾ ਹੈ ਕੱਲੇ। ਆਪਾਂ ਜਿਹੜਾ ਕਹਿੰਦੇ ਇੱਥੇ ਤਾਲੂ ਆਏ ਹਨਾ, ਇੱਥੇ ਲਾ ਲੈਣਾ, ਇੱਥੇ ਸਾਰੇ ਲਾਉਣ ਦੀ ਜ਼ਰੂਰਤ ਨਹੀਂਗੀ। ਤੇ ਇਦਾਂ ਸਪਰੇਅ ਨਾਲ ਜਾਂ ਤੁਸੀਂ ਵੈਸੇ ਹੀ ਇਦਾਂ ਚਮਚੇ ਭਰ ਭਰ ਕੇ, ਜੇ ਕਈ ਵਾਰ ਹੁੰਦਾ ਆਪਣੇ ਕੋਲੇ ਹਨਾ ਸਪਰੇਅ ਬੋਟਲ ਨਹੀਂ ਵੀ ਹੁੰਦੀ ਘਰੇ, ਮੈਂ ਤੁਹਾਨੂੰ ਆਸਾਨ ਜਿਹੇ ਤਰੀਕੇ ਦੱਸਦੀ ਹਾਂ, ਤੁਹਾਨੂੰ ਪਤਾ ਹੀ ਹੈ। ਮੈਨੂੰ ਹੁੰਦਾ ਹੈ ਕਿ ਭੈਣਾਂ ਐਵੇਂ ਨਾ ਪਰੇਸ਼ਾਨ ਨਾ ਹੋਣ, ਉਹਨਾਂ ਨੂੰ ਐ ਨਾ ਹੋਵੇ ਵੀ ਹਾਏ ਆਹ ਤਾਂ ਚੀਜ਼ ਹੈ ਨਹੀਂ ਮੇਰੇ ਕੋਲੇ ਤੇ ਵੀ ਮੈਥੋਂ ਆਹ ਕੰਮ ਨਹੀਂ ਹੋਣਾ। ਤੇ ਤੁਸੀਂ ਜੇ ਤੁਹਾਡੇ ਕੋਲ ਨਹੀਂ ਵੀ ਐ ਚਮਚੇ ਨਾਲ ਨਾ ਇਦਾਂ ਦਾ ਜਾਂ ਕੋਈ ਘਰੇ ਹੈਗਾ ਤਾਂ ਉਹਨੂੰ ਕਹਿ ਦਿਓ ਮੇਰੇ ਇੱਥੇ ਇੱਥੇ ਲਗਾ ਦੇ। ਤੇ ਵਾਲ ਜੇ ਤੁਸੀਂ ਧੋਣ ਜਾਣਾ ਹੈ ਤਾਂ ਵੀ ਧੋ ਸਕਦੇ ਹੋ, ਜੇ ਤੁਸੀਂ ਨਹੀਂ ਵੀ ਧੋਣੇ ਤਾਂ ਵੀ ਕੋਈ ਚੱਕਰ ਨਹੀਂ ਕਿ ਤੁਸੀਂ ਦੂਸਰੇ ਦਿਨ ਸਿਰ ਧੋ ਲਿਓ। ਇਦਾਂ ਨਹੀਂ ਕਿ ਤੁਸੀਂ ਲਗਾ ਲਿਆ ਤੇ ਉਹਨੂੰ ਦਬਾ ਦਬ ਵਾਸ਼ ਕਰਨਾ ਹੈ। ਤੇ ਬਹੁਤ ਵਧੀਆ ਰਿਜ਼ਲਟ ਆਊਗਾ, ਹੌਲੀ ਹੌਲੀ ਤੁਹਾਡੇ ਵਾਲ ਜਿਹੜੇ ਮਤਲਬ ਝੜਦੇ ਆ ਬਿਲਕੁਲ ਬੰਦ ਹੋ ਜਾਣਗੇ, ਕਾਲੇ ਹੋਣਗੇ, ਕਿਉਂਕਿ ਮੇਥੀ ਕਲੌਂਜੀ ਵਾਲਾਂ ਨੂੰ ਕਾਲੇ ਕਰਨ ਵਿੱਚ ਬਹੁਤ ਜ਼ਿਆਦਾ ਸਹਾਇਤਾ ਕਰਦਾ ਆਪਣੀ। ਤੇ ਵੀਡੀਓ ਤਾਂ ਹੋ ਗਈ ਚਲੋ ਕੰਪਲੀਟ। ਤੇ ਹੁਣ ਆਪਾਂ ਤੁਹਾਨੂੰ ਇੱਕ ਦੱਸਦੇ ਆਂ ਕਿ ਆਪਾਂ ਵੀ ਜਿੱਦਾਂ ਰੱਖੜੀ ਆ ਗਈ ਹਨਾ, ਆਪਾਂ ਵੀ ਜਾਣਾ ਰੱਖੜੀ ਬੰਨਣ ਸਵੇਰੇ, ਪਿੰਡ ਜਾਣਾ ਹੈ ਆਪਦੇ। ਤੇ ਮੈਂ ਥੋੜੀ ਜਿਹੀ ਸ਼ਾਪਿੰਗ ਕਰਕੇ ਲਿਆਈ ਸੀ ਤੇ ਮੈਨੂੰ ਲੱਗਿਆ ਕਿ ਮੈਂ ਭੈਣਾਂ ਨੂੰ ਦਿਖਾ ਦਿੰਨੀ ਹਨਾ, ਕਿ ਚਲੋ ਚਾਅ ਹੁੰਦਾ ਨਾ ਪੇਕਿਆਂ ਦੇ ਪਿੰਡ ਜਾਣਾ ਏ। ਤੇ ਆਪਾਂ ਨੂੰ ਜ਼ਿਆਦਾ ਨਹੀਂ ਵੈਸੇ ਕਰਕੇ ਲਿਆਂਦੀ ਸ਼ਾਪਿੰਗ, ਥੋੜੀ ਜਿਹੀ ਕੀਤੀ ਆਪਾਂ। ਤੇ ਪਹਿਲਾਂ ਤਾਂ ਆਪਾਂ ਰੱਖੜੀ ਦਿਖਾ ਦਿੰਨੇ ਆ।
ਆਪਾਂ ਵੈਸੇ ਨਾ ਮੈਂ ਸੁਣਿਆ ਸੀਗਾ ਵੀਡੀਓ, ਕਾਫੀ ਵੀਡੀਓ ਆ ਰਹੀਆਂ ਇੰਸਟਾ ਤੇ ਕਿ ਰੈੱਡ ਕਲਰ ਦੀ ਰੱਖੜੀ ਨਾ ਬੰਨੋ, ਤੇ ਪਤਾ ਨਹੀਂ ਵਹਿਮ ਜਿਹਾ ਪੈ ਗਿਆ ਮੈਨੂੰ ਵੀ, ਤੇ ਮੈਂ ਫਿਰ ਇਹ ਵਾਲੀਆਂ ਲੈ ਆਈ। ਤੇ ਮੈਂ ਸਾਰੀਆਂ ਇੱਕੋ ਜਿਹੀਆਂ ਲੈ ਕੇ ਆਈ ਆ, ਕਿਉਂਕਿ ਸਾਡੀ ਫੈਮਿਲੀ ਵੱਡੀ ਆ, ਥੋੜੀ ਜਿਹੀ ਜ਼ਿਆਦਾ ਵੱਡੀ ਆ, ਤੇ ਇਸ ਕਰਕੇ ਮੈਨੂੰ 9-10 ਰੱਖੜੀਆਂ ਚਾਹੀਦੀਆਂ ਸੀਗੀਆਂ, ਤੇ ਮੈਂ ਪੂਰਾ 12 ਦਾ ਹੀ ਲੈ ਆਈ, ਇੱਕ ਪੈਕਟ ਹੀ ਲੈ ਆਈ। ਤੇ ਸਿੰਪਲ ਜਿਹੀਆਂ ਹੀ ਲਿਆਈ ਆ, ਕੋਈ ਜ਼ਿਆਦਾ ਨਹੀਂ ਮੈਂ ਉਹ ਲੈ ਕੇ ਆਈ। ਤੇ ਮੈਨੂੰ ਆਏ ਨਾ ਰੈੱਡ ਕਲਰ ਤੋਂ ਵਹਿਮ ਜਿਹਾ ਹੋ ਗਿਆ, ਕਹੀ ਜਾਂਦੇ ਰੈੱਡ ਕਲਰ ਦੀ ਰੱਖੜੀ ਨਾ ਬੰਨੋ, ਪਤਾ ਨਹੀਂ ਚਲੋ ਕੀ ਹੁੰਦਾ ਹੈ, ਪਰ ਫਿਰ ਵੀ ਡਰ ਜਿਹਾ ਲੱਗਦਾ ਹੈ ਜਦੋਂ ਇਦਾਂ ਜੇ ਮੈਂ ਵੀਡੀਓ ਦੇਖੀ, ਕਹਿੰਦੇ ਜੇ ਤੁਸੀਂ ਰੈੱਡ ਕਲਰ ਦੀ ਰੱਖੜੀ ਬੰਨੋਗੇ ਤੁਹਾਡੇ ਬ੍ਰਦਰ ਦਾ ਐਕਸੀਡੈਂਟ ਵੀ ਹੋ ਸਕਦਾ, ਮੌਤ ਵੀ ਹੋ ਸਕਦੀ ਹੈ। ਤੇ ਉਹ ਨਾ ਫਿਰ ਦਿਮਾਗ ਜਿਹੇ ਦੇ ਵਿੱਚ ਚੱਲੀ ਜਾਂਦਾ ਆਪਣੇ। ਤੇ ਮੈਂ ਇਹ ਅੱਜ ਕੱਲ ਪਤਾ ਨਹੀਂ ਕਿਉਂ ਇਸ ਕਰਕੇ, ਪਹਿਲਾਂ ਆਪਾਂ ਦੇਖਦੇ ਸੀ ਨਾ, ਮੈਂ ਬਾਜ਼ਾਰ ਦੇ ਵਿੱਚ ਦੇਖਿਆ ਪਹਿਲਾਂ ਰੈੱਡ ਹੀ ਹੁੰਦੀਆਂ ਸਾਰੀਆਂ, ਤੇ ਹੁਣ ਨਾ ਧਾਗੇ ਕੋਈ ਗ੍ਰੀਨ ਆ, ਕੋਈ ਆ ਮੈਂ ਬਲੂ ਲੈ ਆਈ ਪਿੰਕ ਦੇ ਵਿੱਚ, ਤੇ ਰੈੱਡ ਹੈ ਤਾਂ ਸਹੀ, ਪਰ ਨਾ ਦੂਸਰੇ ਵੀ ਕਲਰ, ਸਾਰੇ ਕਲਰ ਆਏ ਹੋਏ ਆ। ਸ਼ਾਇਦ ਕੋਈ ਗੱਲ ਹੋਊ, ਪਤਾ ਨਹੀਂ, ਕਹਿੰਦੇ ਸ਼ਨੀ ਦਾ ਇਹ ਵਾਲਾ ਸਾਲ ਆ, ਤੁਸੀਂ ਰੈੱਡ ਕਲਰ ਨਾ ਮਤਲਬ ਬੰਨਿਓ। ਤੇ ਮੈਂ ਇਹ ਲੈ ਕੇ ਆਈ ਆ। ਤੁਸੀਂ ਦੱਸਿਓ ਕਮੈਂਟ ਕਰਕੇ ਕਿ ਤੁਸੀਂ ਕਿਹੜੀ ਰੱਖੜੀ ਬੰਨੋਗੇ, ਪਰ ਮੈਨੂੰ ਵਹਿਮ ਜਿਹਾ ਲੱਗਿਆ ਤੇ ਮੈਂ ਇਹ ਤਾਂ ਇਹ ਵਾਲਾ ਕਲਰ ਲੈ ਆਈ, ਚਲੋ ਸਾਰਿਆਂ ਦੇ ਹੀ ਬੰਨ ਦੂੰਗੀ। ਤੇ ਆਪਾਂ ਇਹ ਰੱਖੜੀ ਲੈ ਆਂਦੀ। ਤੇ ਮੈਂ ਨਾ ਪਿਛਲੀ ਵਾਰੀ ਜਿਵੇਂ ਰਿਵਾਜ ਸੀਗਾ ਕਿ ਭਾਬੀਆਂ ਵਾਸਤੇ ਚੂੜੀਆਂ ਲੈ ਕੇ ਗਈ ਸੀਗੀ, ਤੇ ਉਹ ਮੇਰੀ ਵੱਡੀ ਭਾਬੀ ਹੈ ਜਿਹੜੀ, ਉਹ ਚੂੜੀਆਂ ਘੱਟ ਪਾਉਂਦੀ ਆ, ਤੇ ਉਹ ਮੈਨੂੰ ਇਸ ਵਾਰੀ ਲੱਗਿਆ, ਮੈਂ ਕਿਹਾ ਐਵੇਂ ਵੇਸਟ ਹੀ ਆ। ਉਹ ਮੈਂ ਲੈ ਕੇ ਤਾਂ ਗਈ, ਉਹਨੇ ਪਾ ਲਈਆਂ ਵਿਚਾਰੀ ਨੇ, ਥੋੜ੍ਹਾ ਕਹਿੰਦੀ ਚੱਲ ਪਾ ਲੈਂਦੀ ਆ, ਪਰ ਵੈਸੇ ਉਹ ਘੱਟ ਪਾਉਂਦੀ ਆ। ਇਸ ਵਾਰੀ ਮੈਨੂੰ ਉਦੋਂ ਐਂ ਜਿਹੇ ਹੋਇਆ, ਮੈਂ ਕਿਹਾ ਐਵੇਂ ਵੇਸਟ ਹੀ ਆ ਨਾ ਫਿਰ। ਤੇ ਮੈਂ ਇਸ ਵਾਰੀ ਲੈ ਕੇ ਆਈ ਆ, ਦੁਪੱਟੇ ਲੈ ਆਈ ਕਾਟਨ ਦੇ। ਮੈਂ ਕਿਹਾ ਚੱਲ ਭਾਬੀਆਂ ਵਾਸਤੇ ਵੀ ਤਾਂ, ਜੇ ਹੁਣ ਆਪਾਂ ਭਰਾ ਵਾਸਤੇ ਤਾਂ ਚੱਲ ਰੱਖੜੀ ਲੈ ਜਾਂਗੇ, ਫਿਰ ਭਾਬੀ ਨੂੰ ਤੇ ਚਲੋ ਆਪਾਂ ਨੂੰ ਵੀ ਚਾਹੀਦਾ ਹਨਾ, ਨਨਾਣਾਂ ਨੂੰ ਵੀ ਚਾਹੀਦਾ ਆਪਦੀਆਂ ਭਰਜਾਈਆਂ ਦੀ ਰੀਝ ਜ਼ਰੂਰ ਪੂਰੀ ਕਰਨ। ਤੇ ਇੱਕ ਤੋਹਫਾ ਤਾਂ ਤੋਹਫਾ ਹੀ ਹੁੰਦਾ, ਭਲਾ ਛੋਟਾ ਹੋਵੇ ਭਾਵੇਂ ਵੱਡਾ ਹੋਵੇ। ਤੇ ਫਿਰ ਮੈਂ ਆਹ ਦੁਪੱਟੇ ਲੈ ਆਈ। ਤੁਸੀਂ ਦੱਸਿਓ ਕਮੈਂਟ ਕਰਕੇ ਕਿ ਕਿਵੇਂ ਲੱਗਿਆ ਤੁਹਾਨੂੰ। ਤੇ ਮੈਂ ਤਿੰਨ ਦੁਪੱਟੇ ਲੈ ਆਈ। ਆਹ ਦੇਖੋ ਜੀ, ਸੋਹਣੇ ਆ। ਤੇ ਕਹਿੰਦੇ ਹੁੰਦੇ ਨਾ ਵੀ ਤੋਹਫਾ ਤਾਂ ਤੋਹਫਾ ਹੀ ਹੁੰਦਾ ਏ, ਛੋਟਾ ਹੋਵੇ ਚਾਹੇ ਵੱਡਾ ਹੋਵੇ। ਤੇ ਮੈਂ ਕਿਹਾ ਚਲੋ ਭਾਬੀਆਂ ਖੁਸ਼ ਹੋ ਜਾਣਗੀਆਂ ਹਨਾ, ਭਾਬੀਆਂ ਤਾਂ ਵਿਚਾਰੀਆਂ ਆਪਾਂ ਨੂੰ ਰੋਜ਼ ਹੀ ਕੁਛ ਨਾ ਕੁਛ ਦਿੰਦੀਆਂ ਹੀ ਆ, ਤੇ ਆਪਾਂ ਤਾਂ ਕਦੇ ਕਦਾਈ ਕੋਈ ਚੀਜ਼ ਦੇਣੀ ਹੁੰਦੀ ਆ। ਤੇ ਤੁਸੀਂ ਦੱਸਿਓ ਜੀ ਕਮੈਂਟ ਕਰਕੇ ਵੀ ਤੁਹਾਨੂੰ ਕਿਵੇਂ ਲੱਗਿਆ। ਕਈ ਤਾਂ ਰੱਖੜੀ ਬੰਨ੍ਹ ਦਿੰਦੀਆਂ, ਕਈ ਕੁੜੀਆਂ ਨਾ ਭਾਬੀਆਂ ਦੇ ਵੀ ਰੱਖੜੀ ਬੰਨ੍ਹ ਦਿੰਦੀਆਂ। ਤੇ ਮੈਨੂੰ ਲੱਗਿਆ ਕਿ ਚੱਲ ਮੈਂ ਆਹ ਦੁਪੱਟੇ ਲੈ ਜੂੰਗੀ। ਕਿ ਰੱਖੜੀ ਵੀ ਐ ਹੁੰਦਾ ਹੈ ਕਿ ਚਲੋ ਕੰਮ ਕਰਨਾ ਹੁੰਦਾ ਸਾਰਾ ਦਿਨ, ਆਪਾਂ ਨੂੰ ਪਤਾ ਹੀ ਆ, ਘਰ ਦੇ ਵਿੱਚ ਆਪਾਂ ਬੰਨ੍ਹ ਲੈਂਦੇ ਹਾਂ, ਬਣਵਾ ਲੈਂਦੇ ਆ, ਫਿਰ ਆਪਾਂ ਉਤਾਰ ਦਿੰਦੇ ਆ। ਤੇ ਆਹ ਦੇਖੋ ਜੀ, ਮੈਂ ਆਪਣੇ ਵਾਸਤੇ ਚੂੜੀਆਂ ਲੈ ਕੇ ਆਂਦੀ ਆ, ਗ੍ਰੀਨ ਆ ਤੇ ਰੈੱਡ ਆ। ਆਹ ਰੈੱਡ ਵਾਲੀਆਂ ਤਾਂ ਜਿਹੜੀਆਂ ਇਹ ਵੀ ਮੈਂ ਤੁਹਾਨੂੰ ਦੱਸਦੀ ਆ, ਆਹ ਦੇਖੋ ਜੀ, ਆਹ ਰੈੱਡ ਵਾਲੀਆਂ ਤਾਂ ਭਾਬੀ ਦੇ ਕੇ ਗਈ ਸੀਗੀ ਸਾਉਣ ਦੇ ਵਿੱਚ, ਸਾਉਣ ਦੇ ਸੰਧਾਰੇ ਦੇ ਨਾਲ ਰੈੱਡ ਵਾਲੀਆਂ, ਪਰ ਮੈਂ ਪਾਈਆਂ ਹੀ ਨਹੀਂ ਸੀਗੀਆਂ ਤੇ ਇਹ ਤਾਂ ਭਾਬੀ ਦੇ ਕੇ ਗਈ ਸੀ। ਤੇ ਅੱਜ ਮੈਂ ਲੈ ਆਂਦੀਆਂ ਗ੍ਰੀਨ ਵਾਲੀਆਂ। ਮੈਨੂੰ ਐਂ ਸੀਗਾ ਕਿ ਸਾਉਣ ਦੇ ਮਹੀਨੇ ਦੇ ਵਿੱਚ ਕਹਿੰਦੇ ਆ ਵੀ ਗ੍ਰੀਨ ਵਾਲੀਆਂ ਚੂੜੀਆਂ ਪਾਉਂਦੇ ਆ, ਤੇ ਮੈਂ ਗ੍ਰੀਨ ਲੈ ਕੇ ਆਈ ਸੀ ਤੇ ਫਿਰ ਮੈਂ ਮਿਕਸ ਕਰ ਲਈਆਂ ਆਹ ਵਾਲੀਆਂ ਤੇ ਇਦਾਂ ਕਰਕੇ ਬਣਾ ਕੇ ਆਪਾਂ ਸੈੱਟ ਜਿਹਾ ਬਣਾ ਕੇ ਪਾ ਲਿਆ। ਆਹ ਦੇਖੋ ਜੀ। ਤੇ ਇਹ ਹੁੰਦਾ ਹੈ ਕਿ ਚਲੋ ਹਨਾ, ਖੁਸ਼ੀਆਂ ਦੇ ਤਿਉਹਾਰ ਆਉਣ, ਸਾਰਿਆਂ ਵਾਸਤੇ ਹੀ ਖੁਸ਼ੀ ਦੇ ਤਿਉਹਾਰ ਆਉਣ, ਹਰ ਕਿਸੇ ਨੂੰ ਤੰਦਰੁਸਤੀ ਦੇਵੇ ਪ੍ਰਮਾਤਮਾ। ਸਾਰੀਆਂ ਭੈਣਾਂ ਇਦਾਂ ਹੀ ਖੁਸ਼-ਖੁਸ਼ ਆਪਦੇ ਪੇਕੀ ਜਾਣ ਤੇ ਦਿਨ ਤਿਉਹਾਰ ਆ ਵਧੀਆ। ਫੇਰ ਜੇ ਆਪਾਂ ਖੁਸ਼ ਹੋਵਾਂਗੇ ਹਨਾ, ਫੇਰ ਹੀ ਆਪਣਾ ਮਨ ਕਰਦਾ ਵੀ ਆਪਾਂ ਕੋਈ ਚੀਜ਼ ਲੈ ਆਈਏ ਜਾਂ ਕਿਵੇਂ ਆ। ਤੇ ਆਹ ਆਪਾਂ ਇੱਕ ਜੁੱਤੀ ਲਿਆਂਦੀ, ਪੰਜਾਬੀ ਜੁੱਤੀ। ਆਹ ਦੇਖੋ ਜੀ, ਸਾਡੇ ਮੁਕਤਸਰ ਦੀ ਜੁੱਤੀ ਬਹੁਤ ਮਸ਼ਹੂਰ ਆ। ਇਹ ਸਾਰਿਆਂ ਨੂੰ ਪਤਾ ਹੀ ਹੈ ਕਿ ਮੁਕਤਸਰ ਦੀ ਜੁੱਤੀ ਬਹੁਤ ਮਸ਼ਹੂਰ ਹੈ। ਇੱਕ ਹਲਕੀ ਬਹੁਤ ਹੁੰਦੀ ਹੈ ਇਹ। ਕਹਿ ਦਿੰਦੇ ਸੀ ਨਾ, ਮੁਕਤਸਰ ਦੀ ਜੁੱਤੀ ਹੈ, ਭਲਾ ਕਾਂ ਦੇ ਗਲ ਬੰਨ੍ਹ ਕੇ ਤੋਰ ਦੋ, ਉਹ ਵੀ ਲੈ ਜੂਗਾ ਚੱਕ ਕੇ, ਇੰਨੀ ਹਲਕੀ ਹੁੰਦੀ ਹੈ, ਬਹੁਤ ਲਾਈਟ weight ਆ। ਤੇ ਬਹੁਤ ਸੋਹਣੀਆਂ ਡਿਜ਼ਾਈਨਾਂ ਵਾਲੀਆਂ ਸੀਗੀਆਂ, ਪਰ ਮੈਂ ਸਿੰਪਲ ਜਿਹੀ ਲੈ ਆਈ ਕਿ ਹੁਣ ਨਾ ਗਰਮੀ ਦਾ ਟਾਈਮ ਹੈਗਾ ਤੇ ਚਲੋ ਪਾਈ ਜਾਊਗੀ। ਤੇ ਇਹਦੇ ਵਿੱਚ ਆ ਡਿਜ਼ਾਈਨ ਵੀ ਇਦਾਂ ਦਾ ਹੀ ਬਣਿਆ ਹੋਇਆ ਗਰਮੀ ਵਾਲਾ ਹੀ ਆ, ਮੋਰੀਆਂ ਮੋਰੀਆਂ ਜਿਹੀਆਂ ਬਣੀਆਂ ਹੋਈਆਂ ਕਿ ਹਵਾ ਲੱਗਦੀ ਹੈ ਨਾ ਪੈਰ ਨੂੰ। ਵੈਸੇ ਬਹੁਤ ਤਰ੍ਹਾਂ ਦੀਆਂ ਸੀਗੀਆਂ, ਪਰ ਆਪਾਂ ਸਿੰਪਲ ਵਾਲੀ ਲੈ ਆਏ। ਤੇ ਆਹ ਆਪਾਂ ਇੱਕ ਨੇਲ ਪੇਂਟ ਲੈ ਕੇ ਆਏ ਆ। ਇਹ ਵੀ ਆਪਾਂ ਗਰਮੀ ਦੇ ਹਿਸਾਬ ਨਾਲ ਹੀ ਲਾਈਟ ਜਿਹਾ ਕਲਰ ਆ, ਕਿਹੜਾ ਹੈਗਾ ਇਹ, ਇਹਨੂੰ ਕੀ ਕਵਾਂਗੇ, ਬਰਾਊਨ ਵੀ ਨਹੀਂਗਾ ਤੇ ਹੈ ਨਿਊਡ ਸ਼ੇਡ ਆ, ਜਿਵੇਂ ਅਨੀਅਨ ਵੀ ਨਹੀਂ ਕਹਿ ਸਕਦੇ ਤੇ ਇਹਨੂੰ ਆਪਾਂ ਬਰਾਊਨ ਵੀ ਨਹੀਂ ਕਹਿ ਸਕਦੇ, ਵਿਚਕਾਰ ਜੇ ਵਾਲਾ ਏ। ਤੇ ਪਰ ਇਹ ਹੈਗਾ ਕਿ ਵਧੀਆ ਏ, ਲਾਈਟ ਜਿਹਾ ਕਲਰ ਆ, ਸੋਹਣਾ ਲੱਗਦਾ ਏ ਲਾਈਟ, ਕਿਉਂਕਿ ਗਰਮੀ ਦੇ ਵਿੱਚ ਰੈੱਡ ਰੂਡ ਕਲਰ ਜੇ ਨਾ ਵਧੀਆ ਨਹੀਂ ਲੱਗਦੇ। ਤੇ ਆਪਾਂ ਦੋ ਮਹਿੰਦੀ ਲੈ ਆਏ ਕਿ ਮਹਿੰਦੀ ਲਾਵਾਂਗੇ ਅੱਜ। ਹੁਣ ਮਹਿੰਦੀ ਲਾਉਣੀ ਆ ਅਸੀਂ ਤੇ ਸਵੇਰੇ ਜਾਵਾਂਗੇ ਪੇਕੇ ਪਿੰਡ। ਤੇ ਚਲੋ ਠੀਕ ਹੈ ਜੀ, ਮੈਂ ਇੰਨਾ ਕੁ ਸਮਾਨ ਲੈ ਕੇ ਆਈ ਸੀ ਤੇ ਮੈਨੂੰ ਲੱਗਿਆ ਕਿ ਮੈਂ ਆਪਦੀਆਂ ਭੈਣਾਂ ਨੂੰ ਵੀ ਦਿਖਾਵਾਂ। ਤੇ ਤੁਸੀਂ ਵੀ ਮੈਨੂੰ ਦੱਸਿਓ ਭੈਣੋ ਕਿ ਤੁਸੀਂ ਰੱਖੜੀ ਲੈ ਕੇ ਗਏ, ਤੁਸੀਂ ਕੀ ਕੀ ਸ਼ਾਪਿੰਗ ਕੀਤੀ, ਮੇਰੇ ਨਾਲ ਜ਼ਰੂਰ ਸ਼ੇਅਰ ਕਰਿਓ, ਮੈਨੂੰ ਕਮੈਂਟ ਕਰਿਓ, ਤੁਸੀਂ ਦੱਸਿਓ ਕਿ ਤੁਸੀਂ ਰੱਖੜੀ ਲੈ ਕੇ ਪੇਕੇ ਪਿੰਡ ਗਏ ਤਾਂ ਤੁਸੀਂ ਕੀ ਕੀ ਸ਼ਾਪਿੰਗ ਕੀਤੀ ਜਾਂ ਕਿੰਨਾ ਕੁ ਤੁਹਾਨੂੰ ਚਾਅ ਹੋਇਆ, ਤੁਸੀਂ ਮਹਿੰਦੀ ਲਾਈ, ਚੂੜੀਆਂ ਪਾਈਆਂ। ਮੈਂ ਤਾਂ ਵੀ ਹੁਣੇ ਹੀ ਚੂੜੀਆਂ ਪਾ ਕੇ ਹਟੀ ਸੀਗੀ, ਮੈਂ ਕਿਹਾ ਚੱਲ ਫੇਰ ਮੈਂ ਮਹਿੰਦੀ ਲਾ ਲੂੰਗੀ। ਤੇ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਜੀ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਤੇ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨਾ ਪਿਆਰ ਦਿੰਦੇ ਹੋ, ਇੰਨੀ ਸਪੋਰਟ ਕਰਦੇ ਹੋ ਤੇ ਅੱਗੇ ਵੀ ਤੁਸੀਂ ਇਦਾਂ ਹੀ ਸਪੋਰਟ ਕਰੋ, ਤੁਹਾਡੀ ਸਪੋਰਟ ਦੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਆ। ਤੇ ਧੰਨਵਾਦ ਜੀ।